ਭਾਰਤੀ ਕਿਸਾਨ ਯੂਨੀਅਨ ਫਤਿਹ ਵੱਲੋਂ ਜੋ ਇਹ ਟਰਾਲੀ ਜਾ ਰਹੀ ਆ, ਆ ਵੇਖੋ ਵਿਚਾਰਿਆਂ ਦੀ ਕੀ ਹਾਲਤ ਆ, ਕਿਵੇਂ ਆਪਣੇ ਇਹਨਾਂ ਨੇ ਬੈਗ ਤਿਆਰ ਕੀਤੇ ਆ, ਖਾਣ ਵਾਸਤੇ ਰਾਸ਼ਨ ਤਿਆਰ ਕੀਤਾ, ਆਟੇ ਕੋਟੇ ਦਾ ਪ੍ਰਬੰਧ ਕੀਤਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਸਾਡਾ ਕਿਸਾਨ ਮੰਡੀਆਂ ਦੇ ਵਿੱਚ ਰੁਲਿਆ, ਸਾਡਾ ਕਿਸਾਨ ਡੀਏਪੀ ਖਾਦ ਲੈਣ ਵਾਸਤੇ ਰੁਲਿਆ ਤੇ ਅੱਜ ਸੜਕਾਂ ਤੇ ਸੰਘਰਸ਼ ਕਰ ਰਿਹਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਪੰਜਗਰਾਈਂ ਕਲਾਂ ਦਾ ਧੰਨਵਾਦੀ ਹਾਂ, ਸਾਰੇ ਨਗਰ ਦਾ, ਜਿਨ੍ਹਾਂ ਨੇ ਇੱਕ ਸਾਡੀ ਦਿੱਤੀ ਹੋਈ ਛੋਟੀ ਜਿਹੀ ਕਾਲ ਤੇ ਏਕਾ ਵਿਖਾਇਆ।
ਅੱਜ ਸਾਨੂੰ ਨਗਰ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਪੰਚਾਇਤਾਂ ਨੇ ਕਿਹਾ ਅਸੀਂ ਨਾਲ ਆ, ਤਾਂ ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੋ ਵੀ ਇਨਸਾਨ ਰੋਟੀ ਖਾਂਦਾ ਹੈ, ਚਾਹੇ ਉਹਦੇ ਕੋਲ ਜ਼ਮੀਨ ਹੈ ਜਾਂ ਨਹੀਂ ਹੈ, ਪਰ ਜ਼ਮੀਰ ਹਰੇਕ ਇਨਸਾਨ ਦੇ ਕੋਲ ਹੈ। ਉਹਦਾ ਹਰੇਕ ਦਾ ਹੱਕ ਬਣਦਾ ਹੈ ਕਿ ਉਹ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਦੇ ਵਿੱਚ ਆਵੇ।
ਭਾਰਤੀ ਕਿਸਾਨ ਯੂਨੀਅਨ ਫਤਿਹ ਜਿੰਦਾਬਾਦ! ਜਿੰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ!
ਜਿਹੜੇ ਹੱਕ ਹੈ ਉਹ ਮੰਗਿਆ ਨਹੀਂ ਮਿਲਦੇ, ਹੱਕ ਸਾਨੂੰ ਖੋਹਣੇ ਪੈਂਦੇ ਆ। ਸਾਡੇ ਕੋਈ ਪਾਰਟੀ ਬਾਜੀ ਵਾਲੀ ਕੋਈ ਗੱਲ ਨਹੀਂ ਰੱਖ ਕੇ ਅਸੀਂ ਸਾਰੇ ਨਗਰ ਨਿਵਾਸੀ ਫਤਿਹ ਯੂਨੀਅਨ ਦਾ ਸਾਥ ਦੇਵਾਂਗੇ।
ਤੇ ਸਲੂਟ ਕਰਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਉਹਦੀ ਸਪੋਰਟ ਤੇ ਅਸੀਂ ਖਨੌਰੀ ਬਾਰਡਰ ਨੂੰ ਚੱਲੇ ਆ। ਸਾਰਾ ਪਿੰਡ ਇੱਕ ਮੰਚ ਦੇ ਥੱਲੇ ਆ, ਅਸੀਂ ਇਕੱਠੇ ਹੋ ਕੇ ਚੱਲ ਰਹੇ ਆ ਤੇ ਅਸੀਂ ਸੰਘਰਸ਼ ਜਿੱਤੇ ਬਿਨਾਂ ਵਾਪਸ ਨਹੀਂ ਆਉਂਦੇ।
ਬੋਲੇ ਸੋ ਨਿਹਾਲ!
ਤੇ ਇਸ ਟਾਈਮ ਨਗਰ ਪਿੰਡ ਪੰਜਗਰਾਈਂ ਕਲਾਂ ਦੇ ਵਿੱਚੋਂ ਸਿੱਖ ਸੰਗਤਾਂ ਨੇ ਸਤਿਗੁਰੂ ਪਾਤਸ਼ਾਹ ਜੀ ਖਨੌਰੀ ਬਾਰਡਰ ਵੱਲ ਨੂੰ ਰਵਾਨਾ ਹੋਣਾ ਹੈ।
ਪਹਿਰੇਦਾਰ ਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪੰਜਗਰਾਈਂ ਕਲਾਂ ਵਿੱਚ। ਇਹ ਪੰਜਗਰਾਈਂ ਪਿੰਡ ਉਹ ਆ ਜੋ ਮੋਗਾ ਕੋਟਕਪੂਰਾ ਸੜਕ ਤੇ ਸਥਿਤ ਆ ਔਰ ਇਸ ਪਿੰਡ ਦੇ ਵਿੱਚ ਇੰਨੀ ਜ਼ਿਆਦਾ ਏਕਤਾ ਕਿ ਜਦੋਂ ਵੀ ਕੋਈ ਮੁਸੀਬਤ ਆਉਂਦੀ ਆ, ਇਹ ਸਾਰੇ ਇੱਕ ਮੰਚ ਤੇ ਇਕੱਠੇ ਹੋ ਜਾਂਦੇ ਆ। ਇਕੱਠੇ ਹੋ ਕੇ ਉਹ ਜੋ ਪਹਾੜ ਡਿੱਗਦਾ, ਕੋਈ ਜ਼ੁਲਮ ਹੋ ਰਿਹਾ, ਉਹਦਾ ਇਹ ਮੁਕਾਬਲਾ ਕਰਦੇ ਪੰਜਗਰਾਈਂ ਕਲਾਂ ਦੇ ਵਾਸੀ ਆ। ਜੋ ਪ੍ਰਧਾਨ ਮੰਤਰੀ ਸ੍ਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਆਖਿਆ ਸੀ, ਜੈ ਜਵਾਨ ਜੈ ਕਿਸਾਨ, ਪਰ ਉਹ ਕਿੱਧਰ ਗਿਆ ਜੈ ਕਿਸਾਨ ਅੱਜ? ਅੱਜ ਦਾ ਕਿਸਾਨ ਆ ਜੋ ਸਮੇਂ ਸਿਰ ਡੀਏਪੀ ਨਹੀਂ ਮਿਲ ਰਹੀ, ਸਮੇਂ ਸਿਰ ਯੂਰੀਆ ਨਹੀਂ ਮਿਲ ਰਿਹਾ। ਜੇ ਪਰਾਲੀ ਨੂੰ ਅੱਗ ਲਾਉਂਦਾ ਪਰਚਾ ਦਰਜ ਹੁੰਦਾ, ਜੇ ਨਹੀਂ ਲਾਉਂਦਾ ਸੁੰਡੀ ਖਾਂਦੀ ਆ। ਦੱਸੋ ਜਾਵੇ ਤਾਂ ਕਿਸਾਨ ਅੱਜ ਕਿੱਧਰ ਜਾਵੇ? ਇਸੇ ਮੁੱਦਿਆਂ ਨੂੰ ਲੈ ਕੇ ਅੱਜ ਪੰਜਗਰਾਈਂ ਦੇ ਵਿੱਚ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਆ, ਉਹਨਾਂ ਨੇ ਉਪਰਾਲਾ ਕੀਤਾ, ਇੱਕ ਟਰਾਲੀ ਤਿਆਰ ਕੀਤੀ ਆ, ਆਪਦਾ ਰਾਸ਼ਨ ਪਾਣੀ ਵਿੱਚ ਰੱਖਿਆ ਔਰ ਜਾ ਰਹੇ ਆ ਖਨੌਰੀ ਬਾਰਡਰ ਨੂੰ। ਸ਼ਾਇਦ ਤੁਹਾਡੇ ਮਨ ਵਿੱਚ ਆਇਆ ਹੋਊਗਾ ਕਿ ਇਹ ਟਰਾਲੀ ਆ ਜੋ ਇਹ ਪਿਕਨਿਕ ਮਨਾਉਣ ਜਾ ਰਹੇ ਆ ਜਾਂ ਕਿਤੇ ਤੀਰਥ ਇਸ਼ਨਾਨ ਤੇ ਜਾ ਰਹੇ ਆ, ਪਰ ਇਹ ਜੋ ਕਿਸਾਨ ਆ ਇਹ ਸੜਕਾਂ ਤੇ ਰੁਲਣ ਵਾਸਤੇ ਜਾ ਰਹੇ ਆ, ਕਿਉਂਕਿ ਸੜਕਾਂ ਤੇ ਇਹਨਾਂ ਨੂੰ ਕੋਈ ਇੱਥੇ ਏਸੀ ਕਮਰੇ, ਹੀਟਰ ਵਾਲੇ ਕਮਰੇ ਨਹੀਂ ਮਿਲਣਗੇ। ਰਜਾਈਆਂ ਲੈ ਕੇ ਠੰਡ ਦੇ ਵਿੱਚ ਹੀ ਪੈਣਾ ਪੈਣਾ। ਇਹ ਕਿਉਂ ਪੈਣਾ ਪੈਣਾ, ਇਸ ਸੰਬੰਧੀ ਆਪਾਂ ਗੱਲ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਫਤਿਹ ਦੇ ਜੋ ਜ਼ਿਲ੍ਹਾ ਪ੍ਰਧਾਨ ਆ ਗੁਰਜੰਟ ਸਿੰਘ ਜੀ। ਹਾਂਜੀ ਪ੍ਰਧਾਨ ਜੀ, ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵੀਰ ਜੀ ਤੁਹਾਨੂੰ ਕੀ ਮੁਸੀਬਤ ਪੈ ਗਈ, ਤੁਸੀਂ ਟਰਾਲੀ ਲੈ ਕੇ ਖਨੌਰੀ ਬਾਰਡਰ ਜਾ ਰਹੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਨਗਰ ਦਾ, ਸਮੂਹ ਪੰਜਗਰਾਈਂ ਕਲਾਂ ਭਾਰਤੀ ਕਿਸਾਨ ਯੂਨੀਅਨ ਫਤਿਹ ਜਥੇਬੰਦੀ, ਸਾਰੀਆਂ ਹੀ ਪਾਰਟੀਆਂ ਦੀਆਂ ਨਗਰ ਜੋ ਵੀ ਪੰਚਾਇਤਾਂ ਇੱਥੋਂ ਦੇ ਜੋ ਵੀ ਨੁਮਾਇੰਦੇ ਆ, ਜੋ ਵੀ ਆਗੂ ਆ, ਸਾਰਿਆਂ ਨੇ ਸਾਡਾ <clears throat> ਬਹੁਤ ਸਾਥ ਦਿੱਤਾ ਹੈ, ਤਾਂ ਉਹਨਾਂ ਦਾ ਸਭ ਤੋਂ ਪਹਿਲਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਅਗਲੀ ਗੱਲ ਕਿ ਅਸੀਂ ਕਿਉਂ ਜਾ ਰਹੇ ਹਾਂ।
ਪੰਜਗਰਾਂਈ ਕਲਾਂ ਦੇ ਜੋ ਵਸਨੀਕ ਆ, ਚਾਹੇ ਪੰਚਾਇਤ ਨਵੀਂ ਹੈ, ਚਾਹੇ ਪੁਰਾਣੀ ਪੰਚਾਇਤ ਹੈ, ਜੋ ਵੀ ਇੱਥੋਂ ਦੇ ਪਤਵੰਤੇ ਆ, ਸਿਆਸੀ ਆ, ਗੈਰ ਸਿਆਸੀ ਆ, ਸਾਰਿਆਂ ਨੇ ਇੱਕ ਮੰਚ ਤੇ ਇਕੱਠੇ ਹੋ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਦਾ ਸਾਥ ਦਿੱਤਾ ਔਰ ਜੋ ਸਾਰੇ ਇਕੱਠੇ ਹੋ ਕੇ ਇੱਥੋਂ ਇਹ ਟਰਾਲੀ ਭੇਜ ਰਹੇ ਖਨੌਰੀ ਬਾਰਡਰ ਤੇ, ਤਾਂ ਕਿ ਜੋ ਕਿਸਾਨੀ ਮੰਗਾਂ, ਮਜ਼ਦੂਰ ਮੰਗਾਂ, ਉਹਨਾਂ ਦਾ ਕੋਈ ਹੱਲ ਹੋ ਸਕੇ।
ਬੜੇ ਲੰਮੇ ਸਮੇਂ ਤੋਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਧਰਨਾ ਚੱਲ ਰਿਹਾ। ਉਸ ਸੰਬੰਧ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਆ, ਮੈਂ ਤਾਂ ਉਹਨਾਂ ਨੂੰ ਸਲੂਟ ਕਰਦਾ ਵੀ ਉਹ ਯੋਧੇ ਆ ਜਿਨ੍ਹਾਂ ਨੇ ਇਹ ਪਹਿਲ ਕਦਮੀ ਕੀਤੀ ਆ। ਕਿ ਕਈ ਇੱਥੇ ਵੀਰ ਕਹਿੰਦੇ ਵੀ ਆ ਕਿ ਇਹ ਸਾਡੇ ਧਰਮ 'ਚ ਆਉਂਦਾ ਨਹੀਂ, ਭੁੱਖ ਹੜਤਾਲ ਤੇ ਬਹਿਣਾ, ਮਰ ਜਾਣਾ। ਪਰ ਵੇਖੋ, 20-25 ਕਿੱਲਿਆਂ ਵਾਲਾ ਬੰਦਾ ਅੱਜ ਕਿਸਾਨੀ ਲਈ ਲੜ ਰਿਹਾ ਤੇ ਸਾਡੇ 20-25 ਕਿੱਲਿਆਂ ਵਾਲੇ ਬੰਦੇ ਫਾਈਬਰ ਦੀਆਂ ਰਜਾਈਆਂ ਲੈ ਕੇ ਘਰਾਂ 'ਚ ਬੈਠੇ ਆ। ਬਹੁਤ ਸ਼ਰਮ ਵਾਲੀ ਗੱਲ।
ਮੈਂ ਇਹਨਾਂ ਨੌਜਵਾਨਾਂ ਨਾਲ ਵਾਅਦਾ ਕਰਦੀ ਹਾਂ ਕਿ ਤੁਸੀਂ ਸਾਨੂੰ ਕਿਤੇ ਵੀ ਬੁਲਾਓਗੇ, ਕਿਤੇ ਵੀ ਸੱਦੋਗੇ, ਅਸੀਂ ਸਮੁੱਚੇ ਜਿੰਨੇ ਕੁ ਸਾਡੇ ਮਤਲਬ ਕਿ ਮਜ਼ਦੂਰ ਭਾਈਚਾਰਾ, ਅਸੀਂ ਤੁਹਾਡੇ ਸਾਰੇ ਤੁਹਾਡਾ ਅਸੀਂ ਸਾਥ ਦੇਵਾਂਗੇ। ਤੇ ਮੈਂ ਅਤੀ ਨਿੰਦਣਯੋਗ ਤੇ ਨਿੰਦਿਆ ਕਰਦੀ ਹਾਂ ਮੋਦੀ ਸਰਕਾਰ ਦੀ, ਜਿਨ੍ਹਾਂ ਨੇ ਵਾਅਦੇ ਕਰਕੇ ਤੇ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਆ, ਕਿਉਂਕਿ ਇਹ ਮਰਦਾਂ ਦਾ ਕੰਮ ਨਹੀਂ ਹੁੰਦਾ ਵਾਅਦੇ ਕਰਕੇ, ਗੱਲਾਂ ਕਰਕੇ ਮੁੱਕਰਨਾ। ਜੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਕਿਉਂਕਿ ਕਿਸਾਨ ਸਾਡਾ ਅੰਨਦਾਤਾ ਹੈ, ਜੇ ਕਿਸਾਨ ਹੀ ਅੱਜ ਮਰ ਰਿਹਾ ਹੈ ਤੇ ਅਸੀਂ, ਸਾਡਾ ਜਿਹੜਾ ਪੰਜਾਬ ਹੈ, ਸਾਡਾ ਜਿਹੜਾ ਦੇਸ਼ ਹੈ, ਇਹ ਕਿਸ ਤਰ੍ਹਾਂ ਜਿਉਂਦਾ ਰਹੇਗਾ? ਤਾਂ ਮੈਂ ਅਤੀ ਮਤਲਬ ਕਿ ਨਿੰਦਿਆ ਕਰਦੀ ਹਾਂ ਮੋਦੀ ਸਰਕਾਰ ਦੀ, ਕਿਉਂਕਿ ਇਸ ਪੰਜਾਬ ਨੂੰ ਮਾਰਨ ਵਿੱਚ ਮੋਦੀ ਨੇ ਕੋਈ ਕਸਰ ਨਹੀਂ ਛੱਡੀ।
ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ, ਮਸ਼ੀਨਰੀ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣਾ, ਸਮੂਹ ਕਿਸਾਨ ਬੰਦੀ ਦੇ ਸਿਰ ਤੇ ਸਤਿਗੁਰੂ ਪਾਤਸ਼ਾਹ ਜੀ ਮਿਹਰ ਭਰਿਆ ਹੱਥ ਰੱਖਣਾ। ਜੋ ਵੀ ਗੁਰਸਿੱਖ ਸੰਗਤਾਂ ਗੁਰੂ ਕੇ ਲੰਗਰਾਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਖਨੌਰੀ ਬਾਰਡਰ ਤੇ ਸੇਵਾ ਕਰ ਰਹੀ ਹੈ, ਆਪ ਜੀ ਨੇ ਕਿਰਪਾ ਕਰਨੀ, ਕੀਤੀ ਸੇਵਾ ਦਰ ਤੇ ਪ੍ਰਵਾਨ ਕਰਨੀ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਇਸ ਮੋਰਚੇ ਨੂੰ ਅੰਗ ਸੰਗ ਸਹਾਈ ਹੋ ਕੇ ਸਤਿਗੁਰੂ ਪਾਤਸ਼ਾਹ ਜੀ ਫਤਿਹ ਕਰਵਾ ਲੈਣਾ। ਸਿੱਖ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅਣਸੁਖਾਵੀਆਂ ਘਟਨਾਵਾਂ ਤੋਂ ਸਿੱਖ ਸੰਗਤਾਂ ਨੂੰ ਬਚਾ ਕੇ ਰੱਖਣਾ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲੇ ਆਪ ਜੀ ਦਾ ਨਾਮ ਚਿੱਤ ਆਵੈ, ਨਾਨਕ ਨਾਮ।